ਇੱਕ ਲੱਖੀ ਬਈ ਹੋਰ ਆਪਾਂ ਗੱਲ ਕਰੀਏ, ਮੈਨੂੰ ਤਾਂ ਬੋਲਣ 'ਚ ਹੀ ਬਹੁਤ ਦਿੱਕਤ ਹੋਣ ਲੱਗ ਗਈ ਹੁਣ ਯਾਰ, ਵੀ ਕਈ ਵਾਰੀ ਆਪਾਂ ਅਕਸਰ ਬੰਦਿਆਂ ਤੋਂ ਸੁਣਦੇ ਰਹਿੰਦੇ ਹਾਂ, ਚਲੋ ਉਹ ਤਾਂ ਆਪਾਂ ਲਾਸਟਾਂ 'ਚ ਕਬੂਤਰ ਜਿਹੜਾ ਬਹਿੰਦਾ ਉਹ ਤਾਂ ਆਪਾਂ ਨੂੰ ਪਤਾ ਲੱਗ ਗਈ ਕਹਾਣੀ, ਜਿਹਨੇ ਗੌਰ ਨਾਲ ਸਮਝ ਲਈ ਉਹਨੂੰ ਪਤਾ ਲੱਗ ਜਾਣਾ।
ਹੂੰ ਹੂੰ
ਇੱਕ ਆਪਾਂ ਦੇਖਦੇ ਹਾਂ ਵੀ ਇੱਕ ਕਬੂਤਰਬਾਜੀ ਦੇ ਵਿੱਚ ਇੱਕ ਗੱਲ ਬਹੁਤ ਚੱਲਦੀ ਹੁੰਦੀ ਆ, ਯਾਰ ਘਰੇ ਵੀ ਪੰਜ ਵਜੇ ਆਉਂਦਾ ਸੀ, ਬਾਜੀ ਤੇ ਪੰਜ ਵਜੇ ਬਹਿ ਗਿਆ, ਉਹੀ ਟਾਈਮ ਘਰ ਵਾਲਾ ਹੀ ਉਹਨੇ ਕਰਿਆ ਨਾ, ਉਦੋਂ ਘੰਟਾ ਪਹਿਲਾਂ ਨਾ ਉਦੋਂ ਘੰਟਾ ਬਾਅਦ।
ਹੂੰ ਹੂੰ ਹਾਂ
ਕੀ ਕਾਰਨ ਹੁੰਦਾ ਉਹ ਕਬੂਤਰ ਦਾ ਬੈਠਣ ਦਾ?
ਹੂੰ ਹੂੰ ਉਹ ਕਬੂਤਰ ਦੀ ਬਈ ਉਹ ਮਾਲਕ ਦੀ ਵਜ੍ਹਾ ਕਰਕੇ ਹੀ ਬਹਿੰਦਾ ਉਹ, ਉਹਦੀ recovery ਨਹੀਂ ਉਨੀ ਹੁੰਦੀ ਬਈ।
ਕਿਵੇਂ?
ਹਾਂ, ਨਹੀਂ ਸਾਂਭ ਹੁੰਦੀ ਬਈ ਉਹ ਬਸ।
ਠੀਕ ਆ, ਵੀ ਉੱਡ ਕੇ ਇਹਦੀ ਘਰੇ ਨਹੀਂ ਸਾਂਭ ਕਰਦੇ ਉਹ, ਵੀ ਤਾਂ ਹੀ ਉਹ ਘਰ ਵਾਲਾ ਜੋ ਜ਼ੋਰ ਹੀ ਉਹਨਾਂ ਕੁ ਹੁੰਦਾ, ਉਹ 'ਚ ਉਹਨਾਂ ਕੁ ਲਾ ਜਾਂਦਾ।
ਹਾਂ ਹਾਂ, ਬਸ ਉਹੀ ਵੀ ਆ ਗਿਆ, ਬਹਿ ਗਿਆ, ਇਹਨੂੰ ਪੰਦਰਾਂ ਵੀਹ ਮਿੰਟ ਉਦੋਂ ਪਾਣੀ ਪਿਆ ਦੋ, ਬਦਾਮ ਪਾ ਦੋ, ਠੀਕ ਆ ਕਿ ਨਹੀਂ?
ਠੀਕ ਹੈ, ਠੀਕ ਹੈ,
ਜਿੰਨਾ ਚਿਰ ਕਬੂਤਰ ਦੁਬਾਰੇ ਬਣਦਾ ਨਹੀਂ ਬਈ, ਉਨਾ ਚਿਰ ਕਬੂਤਰ ਨੂੰ ਦਾਣੇ ਬਦਾਮ ਪਾਉਣ ਉਹਨੇ ਉਹ।
ਬਸ ਉਹ ਜ਼ੋਰ ਰੋਜ਼ ਹੀ ਉਨਾ ਹੀ ਜ਼ੋਰ ਲਾ ਜਾਂਦਾ, ਉਨਾ ਕੀ ਬਣਦਾ ਉਨਾ ਕੀ ਲਾ ਜਾਂਦਾ
ਹਾਂ, ਕਈ ਵਾਰੀ ਜ਼ਰੂਰੀ ਨਹੀਂ ਗਾ ਵੀ ਕਬੂਤਰ ਦਾ ਵੀ ਇੱਕ ਦਿਨ ਦੀ ਬੰਦੀ ਦੇ ਕੇ ਕਬੂਤਰ ਛੱਡਣਾ, ਕਈ ਵਾਰੀ ਦੋ ਬੰਦੀਆਂ ਵੀ ਦੇਣੀਆਂ ਪੈ ਜਾਂਦੀਆਂ ਬਈ। ਜਿਹੜਾ ਕਬੂਤਰ ਉੱਡਦਾ ਗਾ ਉਹਦਾ ਹੁਣ ਕੀ ਕਰੋਗੇ ਫਿਰ?
ਬਣਾਉਣ ਖਾਤਰ। ਹਾਂ,
ਉਹਦਾ weight ਕਿਵੇਂ ਕਿਹੜੇ ਹਿਸਾਬ ਨਾਲ ਵਧਾ ਲਓਗੇ ਤੁਸੀਂ?
recover ਨਹੀਂ ਹੋਣਾ।
ਨਹੀਂ ਰਿਕਵਰ ਹੁੰਦਾ ਬਾਈ ਉਹ।
ਇੱਕ ਗੱਲ ਆਪਾਂ ਚੱਲ ਹੋਰ ਕਰੀਏ, ਇਹ ਵੀ ਹੋ ਗਈ ਵੀ ਮੰਨ ਕੇ ਚਲੋ recovery ਨਹੀਂ ਹੁੰਦੀ ਜਾਂ ਕਿਵੇਂ, ਜਦੋਂ ਉੱਡ ਕੇ ਆਉਂਦਾ ਕਬੂਤਰ ਕਿੰਨੇ ਟਾਈਮ ਬਾਅਦ ਪਾਣੀ ਰੱਖ ਦੇਵੇ?
ਹਾਂਜੀ, ਅਸੀਂ ਬਈ ਵੀਹ ਕੁ ਮਿੰਟਾਂ ਬਾਅਦ ਪਾਣੀ ਰੱਖਦੇ ਹਾਂ।
ਠੀਕ ਹੈ, ਉਦੋਂ ਬਾਅਦ ਬਦਾਮ ਕਦੋਂ ਪਾਉਣੇ ਆ?
ਬਦਾਮ ਜਦੋਂ ਪਾਣੀ ਖਿੱਚ ਗਿਆ, ਪੋਟਾ ਦੇਖਣਾ।
ਪੋਟਾ ਦੇਖਣਾ, ਬਾਈ ਚਾਂਸ ਉਹਨੇ ਵੀਹ ਮਿੰਟਾਂ ਬਾਅਦ ਤੁਸੀਂ ਪਾਣੀ ਰੱਖ ਲਿਆ, ਘੰਟਾ ਡੇਢ ਘੰਟਾ ਤੁਸੀਂ ਦੇਖ ਲਿਆ, ਉਹਨੇ ਪਾਣੀ ਖਿੱਚਿਆ ਨਹੀਂ, ਉਦੋਂ ਬਾਅਦ ਕੀ ਹੱਲ ਆ?
ਹਾਂ ਬਈ, ਹਾਂ ਬਈ, ਉਹ ਫਿਰ ਕਬੂਤਰ 'ਚ ਫਲਟ ਆ ਬਈ।
ਫੇਰ ਕੀ ਕਰੋਗੇ ਉਹਦਾ?
ਜੇ ਫਲਟ ਹੈਗਾ, ਗੋਲੀ ਆਉਂਦੀ ਇੱਕ ਉਹ ਦੇ ਦੀ, ਜੇ ਮੈਂ ਤਾਂ ਉਹ ਦਿੰਦਾ।
ਕਿਹੜੀ
ਵੈਸੇ ਊਂ ਆਪਾਂ ਨੂੰ ਕਦੇ ਦਿੱਕਤ ਆਈ ਨਹੀਂ ਅੱਜ ਤੱਕ।
ਕਿਹੜੀ ਗੋਲੀ ਦੇ ਦਿੰਦੇ ਹੋ?
ਆਪਾਂ ਮੈਟਰੋਜੋਲ ਦਾ ਚੌਥਾ ਹਿੱਸਾ ਦੇ ਦੇ ਦੋ ਸੌ।
ਨਾਲ ਦੀ ਨਾਲ ਹੀ?
ਨਹੀਂ ਬਈ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਪਾਣੀ ਨਹੀਂ ਖਿੱਚਿਆ, ਉਹਨੂੰ ਪਲਟਾ ਦੇਈਦਾ ਗਾ।
ਹਾਂ, ਰਾਤ ਨੂੰ? ਹਾਂ ਹਾਂ
ਫਿਰ ਉਹਨੂੰ ਮਾੜੀ ਜਿਹੀ ਗੋਲੀ ਦੇ ਕੇ ਉਹ ਤੇ ਨਾਲ ਉੱਤੋਂ ਦੀ ਪੰਜ ਚਾਰ ਐਮ ਐਲ ਪਾਣੀ ਦੇ ਦੇ, ਫਿਰ ਉਹ ਖਿੱਚੂਗਾ ਪਾਣੀ, ਉਹਨਾਂ ਕੁ ਪਾਣੀ ਖਿੱਚੂਗਾ।
ਹਾਂ ਹਾਂ, ਠੀਕ ਆ,
ਫਿਰ ਖਿੱਚ ਕੇ ਉਹਨੂੰ ਦੋ ਚਾਰ ਵਾਰੀ ਦੇ ਦੇ ਗੋਲੀ, ਕੋਈ ਨੁਕਸਾਨ ਨਹੀਂ ਉਹਦਾ, ਸੈੱਟ ਹੋ ਜਾਂਦਾ।
ਠੀਕ ਆ, ਦੋ ਡਾਈਆਂ ਤੇ, ਠੀਕ, ਬਦਾਮ ਪਾ ਦੇ ਫਿਰ, ਠੀਕ, ਉਦੋਂ ਬਾਅਦ ਖਿੱਚਣ ਲੱਗ ਹੀ ਜਾਂਦਾ।
ਹਾਂ, ਡਾਈਆਂ ਉਹ ਸੈੱਟ ਹੋ ਜਾਂਦਾ। ਬਦਾਮ ਪਾ ਦੇ, ਖਿੱਚਣ ਲੱਗ ਜਾਂਦਾ, ਹੋ ਜਾਂਦਾ ਸੈੱਟ ਬਈ।
ਠੀਕ ਆ, ਯਾਨੀ ਕਿ ਪਾਣੀ ਜੇ ਪਾਣੀ ਪਲਟਾ ਕੇ ਬਦਾਮ ਪਾ ਦੇ।
ਉਹ ਕਬੂਤਰ ਅਸਲ 'ਚ ਜਿਹੜਾ ਗੱਗੇ ਜਿਹੜਾ ਪਾਣੀ ਰੋਕ ਕੇ ਬੈਠਾ ਰਹਿੰਦਾ, ਉਹ ਜ਼ੋਰ ਬਾਹਲਾ ਲਾ ਕੇ ਆਇਆ ਹੁੰਦਾ, ਉਹੀ ਤਕਰੀਬਨ ਪਾਣੀ ਰੋਕੂਗਾ, ਨਹੀਂ ਹੋਰ ਕਬੂਤਰ ਪਾਣੀ ਰੋਕਦਾ।
ਹੂੰ, ਨਹੀਂ ਜੇ ਮੰਨ ਕੇ ਚੱਲ ਵੀ ਕਬੂਤਰ ਪਲਟਾ ਤਾ, ਜੇ ਪਲਟਾ ਕੇ ਬਦਾਮ ਪਾ ਦਈਏ ਉਹਨੂੰ ਤਾਂ ਪਾਉਣੇ ਨਹੀਂ ਚਾਹੀਦੇ।
ਨਹੀਂ ਯਾਰ, ਉਹ ਸਲੋਟ ਤਾਂ ਨਹੀਂ ਬਣਦਾ।
ਅੱਛਾ, ਉਹ ਨਹੀਂ, ਗਰਮੀ ਪੈ ਜਾਂਦੀ ਹੈ।
ਹਾਂ, ਗਰਮੀ ਪੈ ਜਾਂਦੀ ਹੈ ਉਹਨੇ ਜਿਹੜੇ ਉਹ ਤੂੰ ਬਦਾਮ ਪਾਏਗਾ, ਉਹ ਤੂੰ ਦੇਖ ਲੈ, ਉਹਨੇ ਤੜਕੇ ਨੂੰ ਖਿੱਚਦਾ ਵੀ ਨਹੀਂ ਉਹ ਬਾਈ।
ਹਾਂ, ਕਹਿ ਜਾਂਦਾ ਗਲਾਸ ਵੀ ਦੇਊਗਾ,
ਗਲਾਸ ਵੀ ਦੇਊਗਾ, ਨਹੀਂ ਉਹ ਖਿੱਚਦਾ ਹੀ ਨਹੀਂਗਾ।
ਮੌਸਕ ਮਾਰ ਲੱਗ ਜਾਂਦਾ।
ਹਾਂ ਹਾਂ
ਸਹੀ ਹੈ ਗੱਲ, ਇਹ ਵੀ ਗੱਲ ਸੋਚਣ ਵਾਲੀ ਹੈਗੀ, ਸਿੱਖਣ ਵਾਲੀ ਗੱਲ ਹੈਗੀ।
ਹਾਂ ਹਾਂ
ਕਬੂਤਰ ਨੂੰ ਖੁੱਡੇ ਸਾਂਭਣਾ ਚਾਹੀਦਾ ਜਾਂ ਪਿੰਜਰੇ 'ਚ, ਜਾਲ 'ਚ?
ਬਈ ਇਹ ਜਿਹੜਾ ਕਬੂਤਰ ਬਾਜ਼ੀਆਂ ਵਾਲਾ, ਇਸ ਤਾਂ ਡੋਲੀ 'ਚ ਹੀ ਸਾਂਭੀ ਦਾ ਗਾ, ਉਹ ਗੱਲ।
ਹੂੰ।